ਭਗਵੰਤ ਮਾਨ ਦਾ ਰੌਲਾ ਪੈ ਰਿਹਾ। ਅ, ਗੁਰਚੇਤ ਚਿੱਤਰਕਾਰ ਕੋਈ ਛੋਟਾ ਮੋਟਾ ਬੰਦਾ ਨਹੀਂਗਾ, ਪ੍ਰਸਿੱਧ ਕਲਾਕਾਰ ਹੈ ਪੰਜਾਬ ਦਾ। ਉਹਨੇ ਕਿਹਾ ਕਿ ਅਠਾਈ ਸੌ ਕਿੱਲਾ ਭਗਵੰਤ ਮਾਨ ਨੇ ਆਸਟ੍ਰੇਲੀਆ, ਸ਼ਾਇਦ ਪਰਥ ਦੇ ਇਲਾਕੇ ਦੇ ਵਿੱਚ ਖਰੀਦਿਆ ਹੋਇਆ। ਕਿਸੇ ਆਪੋਜੀਸ਼ਨ ਦੇ ਆਦਮੀ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਇਹ ਜਿਹੜਾ ਅਠਾਈ ਸੌ ਕਿੱਲੇ ਦੀ ਕੋਈ ਜਾਂਚ ਹੋਣੀ ਚਾਹੀਦੀ? ਮੈਂ ਇਹ ਪੁੱਛਿਆ ਸੀਗਾ ਕਿ ਗਵਰਨਮੈਂਟ ਵਾਈਟ ਪੇਪਰ ਜਾਰੀ ਕਰੇ ਕਿ ਭਗਵੰਤ ਮਾਨ ਦੇ ਮਦਰ, ਇੱਕ ਰਿਟਾਇਰਡ ਟੀਚਰ ਦੇ ਘਰ ਵਾਲੀ, ਇੱਕ ਹਾਊਸ ਵਾਈਫ, ਗਿਆਰਾਂ ਵਾਰ ਆਸਟ੍ਰੇਲੀਆ ਗਈ ਹੈ, ਫਰਸਟ ਕਲਾਸ ਵਿੱਚ ਟਰੈਵਲ ਕੀਤਾ। ਕੋਈ ਉਹਦੇ ਚ ਅ, ਸਰਕਾਰ ਵਾਈਟ ਪੇਪਰ ਜਾਰੀ ਕਰੇਗੀ ਕਿ ਇਹ ਕਾਹਦੇ ਲਈ ਜਾਂਦੇ ਨੇ? ਭਗਵੰਤ ਮਾਨ ਦੀਆਂ ਜੁੱਤੀਆਂ ਦੇ ਰਾਖੇ ਪੁਲਿਸ ਵਾਲੇ ਦੋ ਖੜੇ ਕੀਤੇ, ਕੋਈ ਬਹੁਤ ਕੀਮਤੀ ਜੁੱਤੀ ਸੀ, ਸ਼ਾਇਦ ਸਾਢੇ ਤਿੰਨ ਲੱਖ ਰੁਪਏ ਦੇ ਬੂਟ ਪਾਏ ਹੋਏ ਸੀ ਆਮ ਜਿਹੇ ਬੰਦਿਆਂ ਨੇ। ਕਿਸੇ ਆਪੋਜੀਸ਼ਨ ਦੇ ਪਾ- ਆਦਮੀ ਲੀਡਰ ਨੇ ਉਹਨੂੰ ਟਵੀਟ ਕਰਨ ਦੀ ਕੋਸ਼ਿਸ਼ ਕੀਤੀ ਜਾਂ ਚਲੋ ਸੋਸ਼ਲ ਮੀਡੀਆ ਤੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਕਹਿੰਦੇ ਅਸੀਂ ਕੱਟੜ ਇਮਾਨਦਾਰ ਤੇ ਆਮ ਜਿਹੇ ਬੰਦੇ ਆ, ਵੀ ਸਾਢੇ ਤਿੰਨ ਲੱਖ ਰੁਪਏ ਦੇ ਤੁਸੀਂ ਬੂਟ ਪਾਈ ਫਿਰਦੇ ਹੋ। ਇਸ ਤੋਂ ਭਗਵੰਤ ਮਾਨ ਦਾ ਰੌਲਾ ਪੈ ਰਿਹਾ। ਅ, ਗੁਰਚੇਤ ਚਿੱਤਰਕਾਰ ਕੋਈ ਛੋਟਾ ਮੋਟਾ ਬੰਦਾ ਨਹੀਂਗਾ, ਪ੍ਰਸਿੱਧ ਕਲਾਕਾਰ ਹੈ ਪੰਜਾਬ ਦਾ। ਉਹਨੇ ਕਿਹਾ ਕਿ ਅਠਾਈ ਸੌ ਕਿੱਲਾ ਭਗਵੰਤ ਮਾਨ ਨੇ ਆਸਟ੍ਰੇਲੀਆ, ਸ਼ਾਇਦ ਪਰਥ ਦੇ ਇਲਾਕੇ ਦੇ ਵਿੱਚ ਖਰੀਦਿਆ ਹੋਇਆ। ਕਿਸੇ ਆਪੋਜੀਸ਼ਨ ਦੇ ਆਦਮੀ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਇਹ ਜਿਹੜਾ ਅਠਾਈ ਸੌ ਕਿੱਲੇ ਦੀ ਕੋਈ ਜਾਂਚ ਹੋਣੀ ਚਾਹੀਦੀ? ਮੈਂ ਇਹ ਪੁੱਛਿਆ ਸੀਗਾ ਕਿ ਗਵਰਨਮੈਂਟ ਵਾਈਟ ਪੇਪਰ ਜਾਰੀ ਕਰੇ ਕਿ ਭਗਵੰਤ ਮਾਨ ਦੇ ਮਦਰ, ਇੱਕ ਰਿਟਾਇਰਡ ਟੀਚਰ ਦੇ ਘਰ ਵਾਲੀ, ਇੱਕ ਹਾਊਸ ਵਾਈਫ, ਗਿਆਰਾਂ ਵਾਰ ਆਸਟ੍ਰੇਲੀਆ ਗਈ ਹੈ, ਫਰਸਟ ਕਲਾਸ ਵਿੱਚ ਟਰੈਵਲ ਕੀਤਾ। ਕੋਈ ਉਹਦੇ ਚ ਅ, ਸਰਕਾਰ ਵਾਈਟ ਪੇਪਰ ਜਾਰੀ ਕਰੇਗੀ ਕਿ ਇਹ ਕਾਹਦੇ ਲਈ ਜਾਂਦੇ ਨੇ? ਭਗਵੰਤ ਮਾਨ ਦੀਆਂ ਜੁੱਤੀਆਂ ਦੇ ਰਾਖੇ ਪੁਲਿਸ ਵਾਲੇ ਦੋ ਖੜੇ ਕੀਤੇ, ਕੋਈ ਬਹੁਤ ਕੀਮਤੀ ਜੁੱਤੀ ਸੀ, ਸ਼ਾਇਦ ਸਾਢੇ ਤਿੰਨ ਲੱਖ ਰੁਪਏ ਦੇ ਬੂਟ ਪਾਏ ਹੋਏ ਸੀ ਆਮ ਜਿਹੇ ਬੰਦਿਆਂ ਨੇ। ਕਿਸੇ ਆਪੋਜੀਸ਼ਨ ਦੇ ਪਾ- ਆਦਮੀ ਲੀਡਰ ਨੇ ਉਹਨੂੰ ਟਵੀਟ ਕਰਨ ਦੀ ਕੋਸ਼ਿਸ਼ ਕੀਤੀ ਜਾਂ ਚਲੋ ਸੋਸ਼ਲ ਮੀਡੀਆ ਤੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਕਹਿੰਦੇ ਅਸੀਂ ਕੱਟੜ ਇਮਾਨਦਾਰ ਤੇ ਆਮ ਜਿਹੇ ਬੰਦੇ ਆ, ਵੀ ਸਾਢੇ ਤਿੰਨ ਲੱਖ ਰੁਪਏ ਦੇ ਤੁਸੀਂ ਬੂਟ ਪਾਈ ਫਿਰਦੇ ਹੋ। ਇਸ ਭਗਵੰਤ ਮਾਨ ਦਾ ਰੌਲਾ ਪੈ ਰਿਹਾ। ਅ, ਗੁਰਚੇਤ ਚਿੱਤਰਕਾਰ ਕੋਈ ਛੋਟਾ ਮੋਟਾ ਬੰਦਾ ਨਹੀਂਗਾ, ਪ੍ਰਸਿੱਧ ਕਲਾਕਾਰ ਹੈ ਪੰਜਾਬ ਦਾ। ਉਹਨੇ ਕਿਹਾ ਕਿ ਅਠਾਈ ਸੌ ਕਿੱਲਾ ਭਗਵੰਤ ਮਾਨ ਨੇ ਆਸਟ੍ਰੇਲੀਆ, ਸ਼ਾਇਦ ਪਰਥ ਦੇ ਇਲਾਕੇ ਦੇ ਵਿੱਚ ਖਰੀਦਿਆ ਹੋਇਆ। ਕਿਸੇ ਆਪੋਜੀਸ਼ਨ ਦੇ ਆਦਮੀ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਇਹ ਜਿਹੜਾ ਅਠਾਈ ਸੌ ਕਿੱਲੇ ਦੀ ਕੋਈ ਜਾਂਚ ਹੋਣੀ ਚਾਹੀਦੀ? ਮੈਂ ਇਹ ਪੁੱਛਿਆ ਸੀਗਾ ਕਿ ਗਵਰਨਮੈਂਟ ਵਾਈਟ ਪੇਪਰ ਜਾਰੀ ਕਰੇ ਕਿ ਭਗਵੰਤ ਮਾਨ ਦੇ ਮਦਰ, ਇੱਕ ਰਿਟਾਇਰਡ ਟੀਚਰ ਦੇ ਘਰ ਵਾਲੀ, ਇੱਕ ਹਾਊਸ ਵਾਈਫ, ਗਿਆਰਾਂ ਵਾਰ ਆਸਟ੍ਰੇਲੀਆ ਗਈ ਹੈ, ਫਰਸਟ ਕਲਾਸ ਵਿੱਚ ਟਰੈਵਲ ਕੀਤਾ। ਕੋਈ ਉਹਦੇ ਚ ਅ, ਸਰਕਾਰ ਵਾਈਟ ਪੇਪਰ ਜਾਰੀ ਕਰੇਗੀ ਕਿ ਇਹ ਕਾਹਦੇ ਲਈ ਜਾਂਦੇ ਨੇ? ਭਗਵੰਤ ਮਾਨ ਦੀਆਂ ਜੁੱਤੀਆਂ ਦੇ ਰਾਖੇ ਪੁਲਿਸ ਵਾਲੇ ਦੋ ਖੜੇ ਕੀਤੇ, ਕੋਈ ਬਹੁਤ ਕੀਮਤੀ ਜੁੱਤੀ ਸੀ, ਸ਼ਾਇਦ ਸਾਢੇ ਤਿੰਨ ਲੱਖ ਰੁਪਏ ਦੇ ਬੂਟ ਪਾਏ ਹੋਏ ਸੀ ਆਮ ਜਿਹੇ ਬੰਦਿਆਂ ਨੇ। ਕਿਸੇ ਆਪੋਜੀਸ਼ਨ ਦੇ ਪਾ- ਆਦਮੀ ਲੀਡਰ ਨੇ ਉਹਨੂੰ ਟਵੀਟ ਕਰਨ ਦੀ ਕੋਸ਼ਿਸ਼ ਕੀਤੀ ਜਾਂ ਚਲੋ ਸੋਸ਼ਲ ਮੀਡੀਆ ਤੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਕਹਿੰਦੇ ਅਸੀਂ ਕੱਟੜ ਇਮਾਨਦਾਰ ਤੇ ਆਮ ਜਿਹੇ ਬੰਦੇ ਆ, ਵੀ ਸਾਢੇ ਤਿੰਨ ਲੱਖ ਰੁਪਏ ਦੇ ਤੁਸੀਂ ਬੂਟ ਪਾਈ ਫਿਰਦੇ ਹੋ। ਇਸ ਤੋਂ ਇਲਾਵਾ।